ਹੁਣ ਚੜ।
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ। ਕਈ ਮੈਨੂੰ ਪੁੱਛਦੇ ਨੇ ਬਈ ਕਿੱਥੋਂ ਡਾਈਟ ਪੂਰੀ ਕਰਦਾ। ਆਹ ਦੇਖੋ, ਐਂ ਡਾਈਟ ਪੂਰੀ ਹੁੰਦੀ ਆ ਬਈ।
ਦੁਬਈ ਚ ਗਿਆ ਹਾਂ ਕਦੇ ਉਹ ਖਜੂਰਾਂ।
ਦਿਹਾੜੀਆਂ ਕਰਨੀਆਂ ਪੈਂਦੀਆਂ ਨੇ ਬਈ, ਫੇਰ ਸਰੀਰ ਬਣਦੇ ਆ। ਕਈ ਕਹਿੰਦੇ ਵੀ ਘਰ ਨਹੀਂ, ਘਰ ਕਿਵੇਂ ਬਣਾ ਲੈਂਦਾ? ਹਲੇ ਬਈ ਕੁਛ ਨਹੀਂ ਬਣਿਆ, ਹਾਲੇ ਪਾਸ ਹੀ ਨਹੀਂ ਹੋਇਆ।
ਦੰਦ ਕਾਹਤੋਂ ਕੱਢਦਾ ਫੇਰ ਭੈਣ ਦੀ ਪਾ ਦੇ।
ਆ ਬਾਈਆਂ ਨੂੰ ਪੁੱਛ ਭਾਵੇਂ। ਕਿਉਂ ਬਈ, ਘਰ ਦੱਸ ਕਹੇ ਜਿਹਾ ਆਪਣਾ?
ਘਰ ਬਾਈ ਬਹੁਤ ਮਾੜੇ ਹਾਲਾਤ ਨੇ ਬਾਈ ਦੇ।
ਫੇਰ ਕੀ ਹੋ ਗਿਆ ਜੇ ਹੁਣ ਦੋ ਵਿਸਵਿਆਂ 'ਚ ਕੋਠੀ ਪਾ ਲਈ, ਫਿਰ ਕਿੱਡੀ ਕੁ ਵੱਡੀ ਗੱਲ ਹੈ। ਦੋ ਨਹੀਂ ਕਦੇ ਮਿਣੇ ਵੀ ਨਹੀਂ ਹੈਗੇ, ਪਤਾ ਚਾਰ ਹੀ ਹੋਣ। ਐਂ ਡਾਈਟਾਂ ਪੂਰੀਆਂ ਹੁੰਦੀਆਂ ਨੇ ਬਈ, ਰੋਜ਼ ਕੰਮ ਤੇ ਆਉਣਾ ਪੈਂਦਾ ਗਾ। ਜਦੋਂ ਲੇਟ ਵੀ ਹੋ ਜਾਂਦੇ ਆ ਨਾ, ਫਿਰ ਵੀ ਸੁਣਨੀ ਜਾਂਦੇ।
ਦੀ ਪਰਸੋਂ।
ਤਾਇਆ, ਤੂੰ ਕਿੱਥੋਂ ਡਾਈਟ ਪੂਰੀ ਕਰਦਾ ਉਹਦੀ?
ਕਾਹਦੀ?
ਇਹਦਾ ਮਾਨਸਾ ਤੋਂ ਕਰਦਾ।
ਮਾਰਦਾ ਤਾਂ ਮਾਰਦਾ ਤਾਂ ਕਰਦਾ ਕਦੇ ਡੈਡ ਪੂਰੀ।
ਹੈ
ਇਹਦਾ ਮਾਨਸਾ ਤੋਂ ਲਿਆਉਂਦਾ ਖੁਰਾਕ, ਨੇੜੇ ਤੇੜੇ ਨਹੀਂ ਲਿਆਉਂਦਾ।
ਹੋਰ
ਹਾਂ, ਕਹਿੰਦੇ ਤਾਂ
ਨਾ ਲੈਂਦੇ ਤਾਂ ਬਲਾਡੇ ਵਾਂ, ਲਾਈਨਾਂ ਤਾਂ ਬਲਾਡੇ ਵਾਂ, ਲਿਖਾਉਣੀ ਪੈਂਦੀ ਆ ਉੱਥੋਂ
ਹਲੇ ਵੀ ਹੱਡ ਪੂਰਾ ਚੱਲਦਾ ਹਨਾ ਇਹਦਾ? ਹੈਂ?
ਅੱਛਾ।
ਮਹੀਨੇ ਦੀ।
ਚੱਲ ਠੀਕ ਹੈ, ਕਹਿੰਦੇ ਡਾਇਟ ਪੂਰੀ ਕਰਦਾ ਫਿਰ ਇੱਥੋਂ।
ਹੂੰ।
ਕਿੰਨੀ ਉਮਰ ਹੋ ਗਈ ਉਤਰੀ?
ਠੀਕ ਹੈ ਜੀ, ਮੇਰੀ ਹੋ ਰਹੀ ਹੈ ਤਰਵੰਜਾ ਸਾਲ।
ਤਰਵੰਜਾ ਸਾਲ।
ਤਰਵੰਜਾ।
ਦਾੜੀ ਦੇ ਵੀ ਦੁਬਾਰੇ ਕਾਲੇ ਆਉਣ ਲੱਗ ਗਏ ਹਨਾ, ਮੁੱਛਾਂ ਦੇ।
ਹੂੰ, ਆਉਣ ਲੱਗ ਗਏ ਦੁਬਾਰੇ।
ਨਾ ਦੁਬਾਰੇ ਦਾ ਕਿੱਥੇ ਆਉਣਾ।
ਹੈਗਾ, ਆਉਣ ਲੱਗ ਗਏ ਦੁਬਾਰੇ ਕਾਲੇ, ਦੁਬਾਰੇ ਜਵਾਨੀ ਫੁੱਟਣ ਲੱਗ ਗਈ ਹਨਾ।
ਮੁੱਛ ਆਪਾਂ ਨੇ ਵੱਢੀ ਨਹੀਂ ਕਦੇ, ਮੁੱਛ ਵੱਢੀ ਨਹੀਂ ਕਦੇ।
ਮੁੱਛ ਨਾਲ ਹੀ ਸਰਦਾਰੀ ਆ।
ਫਿਰ ਸੋਲ੍ਹਵਾਂ ਹੀ ਲੱਗਿਆ ਤੀਜੀ ਵਾਰ, ਸੋਲ੍ਹਵਾਂ ਹੀ ਲੱਗਿਆ ਕਹਿੰਦੇ ਤੀਜੀ ਵਾਰ।
ਹਾਂ,
ਜਵਾਨੀ ਦੁਬਾਰੇ ਆਈ ਜਾਂਦੀ ਆ।
ਹਾਂ, ਉਹ ਤੇ
ਸਰੀਰ ਆਪਣਾ ਸੋਲ੍ਹਵੇਂ ਵਰਗੇ
ਉਹ ਫਿਰ ਤੂੰ ਕਿਵੇਂ ਕਿ- ਕਿੱਥੇ ਜਾਂਦਾ ਹੁੰਨਾ?
ਹਾਂ।
ਹੈਂ।
ਮੈਂ ਕਿਹਾ ਮੈਂ ਤਾਂ ਘਰੇ ਹੀ ਸੀਗਾ। ਫਿਰ ਤੂੰ ਆ ਜਾ ਕਰ ਮੇਰੇ ਕੋਲੇ। ਮੈਂ ਆਖਿਆ ਕਿੱਥੇ ਚਲਾ ਰਿਹਾ?
ਹੂੰ ਹੂੰ
ਪਿੰਗਲਵਾੜੇ ਕੋਲੇ ਚਲਾ ਰੱਖਿਆ ਕਹਿੰਦਾ।
ਹਾਂ, ਮੰਗਲਵਾੜੇ ਦਾ ਉਹ ਮੈਨੂੰ ਲੱਗਦਾ ਬਲਜੀਤ ਉਹਨੂੰ ਹੱਥੇ ਨਾ ਉਹਦਾ ਹੈਂ।
ਹਾਂ। ਪਤਾ ਨਹੀਂ ਫਿਰ ਮੈਨੂੰ ਕਿਹੜਾ ਪਤਾ ਵੀ ਹੈਗੀ ਨਹੀਂ।
ਹੂੰ।
ਉਹ ਊਂ ਥੋੜੀ।
ਪਹਿਲਾਂ ਤਾਂ ਤੂੰ ਹੋਰ ਵੀ ਕੰਮ ਕਰਦਾ ਹੁੰਦਾ ਸੀਗਾ, ਆਹੀ ਕੰਮ ਹੀ ਕਰਿਆ ਦਿਹਾੜੀ?
ਇਹੀ ਕੰਮ ਕਰਿਆ ਜੱਟਾਂ ਨਾਲ ਕਰਿਆ,
ਕਿੰਨੇ ਸਾਲ ਲਾਤੇ ਜ਼ਿਮੀਂਦਾਰਾਂ ਨਾਲ?
ਜੱਟਾਂ ਨਾਲ ਲਾ ਕੇ ਮੈਂ ਬਾਈ ਸਾਲ,
ਦੇਖ ਲਾ ਮੈਂ, ਲੋਕ ਇੱਕ ਸਾਲ ਨਹੀਂ ਲਾ ਸਕਦੇ ਕਿਸੇ ਨਾਲ ਟਿਕ ਕੇ, ਮਹੀਨਾ ਨਹੀਂ ਲਾ ਸਕਦੇ।
ਬਾਈ ਸਾਲ ਲਾ ਲਾਏ ਵੀ ਇਕੱਲੇ ਇਕੱਲੇ ਨਾਲ ਨਹੀਂ, ਜਿਹੜਾ ਜਿੱਥੇ ਇਕੱਲਾ ਹੁੰਦਾ ਵੀ ਹੁੰਦਾ ਇਕੱਲੇ।
ਹੂੰ।
ਸਾਰੇ ਪਿੰਡ 'ਚ ਨੌਕਰੀ ਵੱਧ ਹੁੰਦੀ ਸੀ ਨਾ।
ਟਰੈਕਟਰ ਟਰੂਟਰ ਵੀ ਜਾਣਦਾ ਹੋਇਆ।
ਸਭ ਕੁਝ ਜਾਣਦਾ, ਬਿਜਾਈ ਕਰਾ ਲੈ, ਜਿਹੜੀ ਮਰਜ਼ੀ ਕਰਾ ਲੈ,
ਹੂੰ।
ਕਿਉਂ ਇਹ ਜਵਾਨਾ।
ਹਲ ਨਾਲ ਬੀਜ ਦੂੰ,
ਲੈ।
ਬਲਦਾਂ ਨਾਲ।
ਸਰੋਂ ਬੀਜ ਦੂੰ ਤੈਨੂੰ ਪਾ ਪੈਂਦੀ ਹੈ ਕਿੱਲੇ 'ਚ ਨਾਲੇ।
ਸਰੋਂ ਬੀਜਣੀ ਬਹੁਤ ਔਖੀ ਆ, ਹਰੇਕ ਦੇ ਵੱਸ ਦਾ ਰੋਗ ਨਹੀਂ ਸਰੋਂ।
ਹੈਂ?
ਹਰੇਕ ਦੇ ਵੱਸ ਦਾ ਰੋਗ ਨਹੀਂ ਹੈਗਾ।
ਤੈਨੂੰ ਮੈਂ ਫੜਾ ਦੂੰਗਾ ਸਰੋਂ, ਮੈਂ ਵਿੱਚੋਂ ਹਲੀਰੀ, ਤੂੰ ਸਰੋਂ ਪਾ ਦੀ, ਦੇਖੀ ਕਿੰਨੀ ਪਾ ਦੇਂਗਾ, ਰੋਕ ਕੇ ਦਿਖਾਈ।
ਹਾਂ। ਹਾਂ।
ਹੁਣ ਤਾਂ ਮਸ਼ੀਨਾਂ ਨਾਲ ਪਾ ਦਿੰਦੇ ਨੇ, ਉੱਚਾ ਡੀ ਏ ਪੀ ਰਲਾ ਲੈਂਦੇ ਨੇ।
ਹੂੰ।
ਅੱਜ ਕੱਲ੍ਹ ਦੇ ਮੁੰਡਿਆਂ ਤੋਂ ਤਾਂ ਨਹੀਂ ਕੰਮ ਹੁੰਦੇ ਜਿਹੜੇ ਤੁਸੀਂ ਕਰ ਲਏ।
ਉਹ ਅਸੀਂ ਨਹੀਂ ਕਰ ਸਕਦੇ, ਜਿਹੜੇ ਬੁੜੇ ਕਰਕੇ ਉਹ ਅਸੀਂ ਨਹੀਂ ਕਰ ਸਕਦੇ।
ਹੂੰ।
ਬੁੜੇ ਤਾਂ ਹੁਣ ਕਹਿੰਦੇ ਅਸੀਂ ਪਾਣੀ ਭੰਨ ਕੇ ਲਿਆਉਂਦੇ ਲੈ, ਜੰਮ ਜਾਂਦਾ ਪਾਣੀ, ਇੰਨੀ ਠੰਡ ਪੈਂਦੀ।
ਹੋਰ ਹਾਂ, ਕਹਿੰਦੇ ਇੰਨੀ ਠੰਡ ਪੈਂਦੀ, ਖਾਲ ਚੋਂ ਖਲੇਪੜ ਕੱਢਣੇ ਪੈਂਦੇ ਬਾਹਰਲੇ।
ਹਾਂ,
ਫਿਰ ਹੁਣ ਤਾਂ ਲੋਕ ਉਹੀ ਮਰੂ ਮਰੂ ਕਰੀ ਜਾਂਦੇ ਆ।
ਹੋਰ ਹੁਣ ਤਾਂ ਬਾਹਲੀ ਸਰਦਾਰੀ ਹੈ,
ਤਾਂ ਹੁਣ ਤਾਂ ਯਾਰ ਅੱਜ ਤੋਂ ਸੌ ਸਾਲ ਪਿੱਛੇ ਵਗ ਜਾ, ਆਪਾਂ ਆਪਣੀ ਰਾਜਾ ਮਹਾਰਾਜਾ ਵਾਂਗੂ
ਪਹਿਲਾਂ ਬਰਫ਼ ਪੈਂਦੀ ਹੁੰਦੀ ਸੀ।
ਬਰਫ਼ ਬੜੀ ਪੈਂਦੀ ਕਹਿੰਦੇ।
ਜ਼ਿੰਦਗੀ ਵਧੀਆ। ਇਹ ਤਾਂ ਸੋਚ ਦੀ ਗੱਲ ਹੈ, ਕਿਸੇ ਪਾਸੇ ਮਰਜ਼ੀ ਜਾਏ।
ਖੁਰਾਕ ਨਹੀਂ ਬਾਈ ਰਹੀ, ਉਹ ਗੱਲ ਨਹੀਂ, ਰੇਹਾਂ ਸਪਰੇਹਾਂ ਵੱਧ ਹੋ ਗਈਆਂ।
ਆਹ ਰਗੜਤਾ ਐਸ ਆਈ ਚੌੜਾ ਹੋ ਕੇ ਤੁਰਦਾ ਸੀ।
ਉਹ ਜਿਹੜੀ ਕਵਿਸ਼ਰੀ ਸੁਣਦਾ ਹੁੰਦਾ, ਉਹ ਕਿਹੜਾ ਗਾ?
ਨਸੀਬ ਚੰਦ ਪਾਤੜਾਂ ਦਾ।